ਇਹ ਸਵਿਫਟ ਆ ਵੀਰੇ 2013 ਮਾਡਲ LDI new shape ਦੀ, ਇੱਕ ਰੇਟ ਹੀ ਬੋਲੂੰਗਾ। ਇਹ ਵੀਰੇ 2,35,000 ਰੁਪਏ ਦੀ ਗੱਡੀ ਦੇ ਦਾਂਗੇ। ਜਿਹੜਾ ਆਊ ਆਪਾਂ ਮਾਣ ਕਰਾਂਗੇ, ਕੋਈ ਗੱਲ ਨਹੀਂ।
ਜੇ ਕੋਈ ਵੀਡੀਓ ਸ਼ੇਅਰ ਕਰਕੇ ਆ ਗਿਆ ਯਾਰ, ਲੈ ਵੀ ਵੀਡੀਓ ਸ਼ੇਅਰ ਕਰਕੇ।
5000 ਰੁਪਏ। ਇਹ 9 ਮਾਡਲ ਵੀਰੇ, 9 ਕਰਾ ਕੇ ਬਰਨਾਲੇ ਦੇ, ਇਹ ਗੱਡੀ ਆਪਾਂ ਨੂੰ 1,55,000 ਰੁਪਏ ਦੇ ਦਾਂਗੇ। ਉਦੋਂ ਬਾਅਦ ਆ ਗਈ ਵੀਰੇ ਸੈਂਟਰੋ, ਇਹ ਆ ਬਾਈ 11 ਮਾਡਲ, ਪੰਜਾਬ ਨੰਬਰ ਆ, ਫਸਟ ਓਨਰ। ਗੱਡੀ ਵੀਰੇ ਆਪਾਂ ਲਾਸਟ ਦੇ ਦਾਂਗੇ 1,05,000 ਰੁਪਏ ਦੀ। ਗੱਡੀ ਵੀਰੇ ਅੱਜ ਆਫਰ ਕਰਤੀ 1,20,000 ਰੁਪਏ ਦੀ।
ਲੈ।
ਇਹ ਰੇਟ ਦਾ ਬਾਈ ਮੋਟਰਸਾਈਕਲ ਵੀ ਨਹੀਂ ਮਿਲਦੇ, ਇਹ ਗੱਡੀਆਂ ਦੇ ਰਿਹਾ ਬਾਈ ਵੜਿੰਗ। ਕਬਾੜ ਹੋ ਸਕਦਾ, ਸਾਡੀ ਗੱਡੀ ਵਰਗਾ ਗੱਡੀ ਹੋਵੇ, ਰੇਟ ਸਾਡੇ ਵਰਗਾ ਹੋਵੇ ਬਾਈ, ਜਿਹੜੀ ਜ਼ਬਾਨ ਕਹਿਤੀ ਉਹ ਆ।
ਹਾਂ,
ਕਬਾੜ ਤਾਂ ਦੇਖੋ ਕੁਝ ਵੀ ਹੋ ਸਕਦਾ।
ਕਬਾੜ ਤਾਂ ਬਾਈ 50,000 ਦੀ ਮਿਲ ਜਾਂਦੀ ਹੈ,
ਉਹਦਾ ਕਿਵੇਂ ਵੀ ਹੋ ਸਕਦਾ ਨਾ।
ਹਾਂ, ਪਰ ਜਿਹੜੀ ਸਾਡੀਆਂ ਗੱਡੀਆਂ ਨੇ ਬਾਈ ਸਿਉਣਾ ਨੇ, ਸਾਡੀ ਫੁੱਲ ਗਰੰਟੀ ਆ।
30 ਦੀ ਮਿਲ ਜਾਂਦੀ ਹੈ, ਚੀਜ਼ ਹੋਵੇ ਵੀਰੇ ਗੱਡੀ।
ਦੋਸਤੋ, ਅੱਜ ਪਹੁੰਚੇ ਸੀ ਆਪਾਂ ਵੜਿੰਗ ਕਾਰ ਬਜ਼ਾਰ ਹੰਡਿਆਇਆ ਦੇ ਵਿੱਚ। ਇੱਥੇ ਨਾ ਤੁਹਾਨੂੰ ਦਿੱਲੀ ਵਾਲੇ ਰੇਟ 'ਚ ਗੱਡੀਆਂ ਦੇ ਦਾਂਗੇ ਤੇ ਹੁਣ ਗੱਡੀਆਂ ਦਿਖਾ ਦਈਏ ਬਾਈ, ਪੂਰੀਆਂ ਸਾਫ਼ ਗੱਡੀਆਂ ਨੇ। ਸਤਿ ਸ੍ਰੀ ਅਕਾਲ ਬਾਈ ਅਮਨ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਪਹਿਲਾਂ ਤਾਂ ਐਂ ਦੱਸ ਵੀ ਗੱਡੀਆਂ ਜਿਵੇਂ ਮੈਂ ਕਹਿ ਕੇ ਹਟਿਆ ਵੀ ਦਿੱਲੀ ਵਾਲੇ ਰੇਟ 'ਚ ਦੇਣੀਆਂ ਨੇ, ਇਹ ਗੱਲ ਪੱਕੀ ਆ?
ਬਾਈ ਦਿੱਲੀ ਵਾਲੇ ਰੇਟ 'ਚ ਹੀ ਦੇਵਾਂਗੇ, ਗੱਡੀਆਂ ਦੇ ਕਾਗਜ਼ ਪੱਤਰ ਇੰਜਣ ਵੱਲੋਂ ਪੂਰੇ ਓਕੇ ਮਿਲਣਗੀਆਂ ਗੱਡੀਆਂ, NOC ਵਗੈਰਾ ਸਭ ਕੁਝ ਦੇਵਾਂਗੇ।
NOC ਸਭ ਕੁਝ ਮਿਲੂਗਾ। ਲੈ ਹੁਣ ਰੇਟ ਜਮਾ ਜਾਇਜ਼ ਹੀ ਦੱਸੀਆਂਗਾ ਦੇਣ ਵਾਲੇ, ਕਿਤੇ ਐਵੇਂ ਵੀਡੀਓ ਦੇਖ ਕੇ ਅਗਲਾ ਕਮੈਂਟ ਕਰੀ ਜਾਵੇ।
ਹਾਂਜੀ ਹਾਂਜੀ, ਠੀਕ ਹੈ ਜੀ।
ਲਾਸਟ ਸਵਿਫਟ ਤੋਂ ਸ਼ੁਰੂ ਕਰ ਦੇ ਬਾਈ।
ਇਹ ਸਵਿਫਟ ਆ ਵੀਰੇ 2013 ਮਾਡਲ LDI new shape ਦੀ, ਠੀਕ ਹੈ ਜੀ।
ਠੀਕ ਹੈ।
ਇਹ ਗੱਡੀ ਵੀਰੇ ਆਪਾਂ ਇੱਕ ਰੇਟ ਹੀ ਬੋਲੂੰਗਾ ਕਿ ਬਸ ਮਤਲਬ ਜਮਾ ਤੇਰੇ ਇੱਕ ਰੇਟ ਹੀ ਬੋਲ ਦਈਏ।
ਹਾਂ ਹਾਂ,
ਇਹ ਵੀਰੇ 2,35,000 ਰੁਪਏ ਦੀ ਗੱਡੀ ਦੇ ਦਾਂਗੇ।
2,35,000 ਦੀ ਜਮਾ ਛੱਡ ਕੇ ਕੋਈ ਜਾਇਜ਼ ਆ।
ਹਾਂਜੀ ਹਾਂਜੀ, ਜਮਾ ਛੱਡ ਕੇ। ਬਾਕੀ ਬਾਈ ਕੋਈ ਨਾ, ਜਿਹੜਾ ਆਊ ਆਪਾਂ ਮਾਣ ਕਰਾਂਗੇ, ਕੋਈ ਗੱਲ ਨਹੀਂ।
ਜੇ ਕੋਈ ਵੀਡੀਓ ਸ਼ੇਅਰ ਕਰਕੇ ਆ ਗਿਆ
ਮਾਣ ਰੱਖ ਦਾਂਗੇ ਵੀਰੇ ਤੇਰਾ 5000 ਰੁਪਈਆ, 5000 ਰੁਪਈਆ।
5000। ਲੈ ਵੀ ਵੀਡੀਓ ਸ਼ੇਅਰ ਕਰਕੇ ਆ ਜਾਓ, ਸਵਿਫਟ ਲੈ ਕੇ ਜਾਣੀ ਆ ਨਾ, 5000 ਰੁਪਇਆ ਤੁਹਾਨੂੰ ਛੱਡਿਆ ਜਾਊਗਾ ਇਹਦੇ ਵਿੱਚੋਂ। ਤੇ ਆਹ ਕਿਹੜੀ ਆ ਗਈ ਬਾਈ?
ਇਹ ਆ ਗਈ ਵੀਰੇ Honda City PV 19 number Barnala.
ਠੀਕ ਹੈ, ਇਹ ਬਰਨਾਲੇ ਦਾ ਨੰਬਰ ਹੈ ਇਹਦਾ।
ਹਾਂਜੀ, ਟੌਪ ਮਾਡਲ ਆ ਵੀਰੇ। ਗੱਡੀ ਦਾ ਇੰਟੀਰੀਅਰ ਚੈੱਕ ਕਰ, ਫੇਰ ਦੇਖੀ ਕੀ ਗੱਲਬਾਤ ਹੈ।
ਲਓ ਵੀ ਕਰੋ ਚੈੱਕ ਮੁੰਡਿਓ। ਇਹ ਕੀ ਰੇਟ 'ਚ ਪੈ ਜੂ?
ਪੈਟਰੋਲ ਆ ਕਿ ਡੀਜ਼ਲ ਇਹ?
ਡੀਜ਼ਲ ਆ ਵੀਰੇ, ਡੀਜ਼ਲ।
ਡੀਜ਼ਲ ਆ। ਕੀ ਰੇਟ ਪੈ ਜੂ ਬਾਈ ਇਹ ਹੁਣ? ਜਮਾ ਜਾਇਜ਼ ਹੀ ਦੇਣ ਵਾਲੀ ਦੱਸੀ ਰੇਟ।
ਇਹ ਗੱਡੀ ਦੇ ਦਾਂਗੇ ਵੀਰੇ ਆਪਾਂ 3,10,000 ਰੁਪਏ ਦੀ।
ਟਾਇਰ ਟੂਰ ਓਕੇ ਨੇ ਬਾਈ?
ਟਾਇਰ ਟੂਰ ਓਕੇ ਵੀਰੇ ਗੱਡੀ ਜਮਾ।
ਕਿਹੜਾ ਮਾਡਲ ਆ ਬਾਈ ਇਹ?
ਇਹ 2014 ਮਾਡਲ ਆ ਬਾਈ, 15 ਰਜਿਸਟਰਡ।
ਵਾਹ ਜੀ ਵਾਹ, ਵਾਹ ਜੀ ਵਾਹ, ਫਿਰ ਤਾਂ ਮੇਲਾ ਹੀ ਲੱਗ ਰਿਹਾ ਬਾਈ, ਹਨਾ?
2014 ਮਾਡਲ। ਹਾਂ,
ਬਾਕੀ ਮੇਲਾ ਬਾਈ।
ਉਦੋਂ ਬਾਅਦ ਆ ਗਈ ਵੀਰੇ ਸੈਂਟਰੋ,
ਸੈਂਟਰੋ ਆ ਗਈ ਬਾਈ।
ਇਹ ਆ ਬਾਈ 11 ਮਾਡਲ, ਪੰਜਾਬ ਨੰਬਰ ਆ, ਫਸਟ ਓਨਰ।
ਠੀਕ ਹੈ,
ਹਾਂਜੀ,
ਇਹਦਾ ਵੀ ਰੇਟ ਦੱਸ ਦੀ।
ਇਹ ਗੱਡੀ ਵੀਰੇ ਆਪਾਂ ਲਾਸਟ ਦੇ ਦਾਂਗੇ 1,05,000 ਰੁਪਏ ਦੀ।
ਆਓ ਬਾਈ, ਲੈ ਜਾਓ,
1 ਲੱਖ 5 ਦੀ।
ਹਾਂਜੀ,
ਮੇਲਾ ਲੁੱਟ ਗਿਆ ਉਹ ਬਾਈ।
ਲੈ ਵੀ ਬਾਈ ਰੇਟ ਜਮਾ ਜਾਇਜ਼ ਨੇ ਬਾਈ।
ਮੈਂ ਕਹਿੰਦਾ ਮੇਲਾ ਲੁੱਟ ਗਿਆ ਮੇਲਾ ਬਾਈ,
ਜਮਾ ਰੇਟ ਬਾਈ।
ਠੀਕ ਹੈ,
ਇਹਦਾ ਲੈ ਜਾਓ ਬਸ ਕੇ ਨਾ।
ਇਹ ਰੇਟ ਦਾ ਬਾਈ ਮੋਟਰਸਾਈਕਲ ਵੀ ਨਹੀਂ ਮਿਲਦੇ, ਇਹ ਗੱਡੀਆਂ ਦੇ ਰਿਹਾ ਬਾਈ ਬੜਿੰਗ।
ਲੈ ਆ ਆਲਟੋ ਕਾਲੇ ਰੰਗ ਦੀ।
ਆ ਗਈ ਵੀਰੇ ਆਲਟੋ ਬਲੈਕ ਕਲਰ ਦੀ। ਇੰਟੀਰੀਅਰ ਬਾਕੀ ਸਾਊਂਡ ਵਗੈਰਾ ਸੋਨੀ ਦਾ ਸਾਊਂਡ ਲੱਗਿਆ। ਠੀਕ ਹੈ ਵੀਰੇ, ਟਾਇਰ ਨਵੇਂ ਨੇ ਜਮਾ ਪੋਲੋ ਦੇ ਚਾਰੇ।
ਬਾਕੀ ਟਾਇਰ ਟੂਰ ਨਵੇਂ ਪਏ ਨੇ ਹਨਾ। ਹੂੰ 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 ਤੇ ਬਾਕੀ ਗੱਡੀ ਬਈ ਸਾਫ਼ ਆ ਸਾਰੀ। ਤੇ
ਇਹ ਗੱਡੀ ਵੀਰੇ ਅੱਜ ਆਫਰ ਕਰਤੀ 1,20,000 ਰੁਪਏ ਦੀ। ਹਾਂਜੀ, 1,20,000 ਰੁਪਏ ਦੀ।
1,20,000 ਰੁਪਏ ਦੀ। ਜੇ ਸਪਲੈਂਡਰ ਲੈਣਾ ਹੋਵੇ
9 ਮਾਡਲ।
ਮਹਾ ਜੀ ਇੰਨੇ ਚ ਸਪਲੈਂਡਰ ਪਊ ਬਾਈ ਹੋਈ ਹਾਂਜੀ ਹਾਂ, ਦਿਲੋਂ ਨਾਲ ਠੰਡ ਤੋਂ ਬਚੂ ਬਾਈ, ਘਰ ਦਾ ਪਰਿਵਾਰ ਬਹਿ ਕੇ ਜਾਊਗਾ ਸਾਰਾ ਗੱਡੀ 'ਚ।
ਪੈ ਜੂ ਹਨਾ। ਹਾਂਜੀ। ਬਾਕੀ ਨਾਲੇ ਠੰਡ ਤੋਂ ਬਚੂ ਬੰਦਾ। ਆ i10।
ਆ ਗਈ ਵੀਰੇ i10, first owner ਆ ਵੀਰੇ, 24,000 ਏਜੰਸੀ ਰਿਕਾਰਡ ਚੱਲੀ ਆ।
ਠੀਕ ਹੈ।
ਹਾਂਜੀ,
ਤੇ ਹਾਲਤ ਦੇਖ ਲਓ ਬਾਈ, ਬਾਕੀ ਟਾਇਰ ਟੂਰ ਜਮਾਂ ਸਾਫ਼ ਪਏ ਨੇ, ਵਧੀਆ ਪਏ ਨੇ ਨਾ। ਇਹ ਕਿੰਨੇ ਦੀ ਮਿਲ ਜੂ?
ਇਹ ਵੀਰੇ NOC ਕੱਟ ਕੇ 1,65,000 ਰੁਪਏ ਦੀ ਮਿਲੂ, 24,000 ਏਜੰਸੀ ਰਿਕਾਰਡ ਚੱਲੀ ਹੈ ਵੀਰੇ ਗੱਡੀ। ਇੰਟੀਰੀਅਰ ਚੈੱਕ ਕਰਾ ਦੇ।
24,000 ਚੱਲੀ ਹੋਇਆ।
ਪਹਿਲਾਂ ਵੀ ਲੇਡੀਜ਼ ਕੋਲੇ ਚੱਲੀ ਇਹ ਗੱਡੀ ਪੂਰੀ ਮਤਲਬ।
ਲਓ ਤੇ ਬਾਈ ਜਿਵੇਂ ਮਿਊਜ਼ਿਕ ਸਿਸਟਮ ਲੱਗਿਆ ਜਾਂ ਹੋਰ ਲੱਗਿਆ?
ਸਾਰਾ ਵੀਰੇ ਨਾਲ ਦਾ ਪੂਰਾ ਟੌਪ ਦਾ ਹੈਗਾ।
ਪੂਰਾ ਨਾਲ ਦਾ ਨਾ, ਟੌਪ ਦਾ।
ਹਾਂਜੀ ਹਾਂਜੀ।
i20।
i20 ਆ ਗਈ ਵੀਰੇ ਆਸਤਾ। ਇਹ 2011 ਮਾਡਲ ਆ ਵੀਰੇ।
ਅੱਛਾ, ਇਹ ਕਿੰਨੇ ਚ ਪੈ ਜੂ?
ਹਾਂਜੀ, ਇਹ 2011 ਮਾਡਲ ਡੀਜ਼ਲ, ਇਹ ਗੱਡੀ ਦੇ ਦਾਂਗੇ ਵੀਰੇ ਆਪਾਂ 1,75,000 ਰੁਪਏ ਦੀ।
1,75,000 ਦੀ।
ਵਾਹ ਜੀ ਵਾਹ।
ਲੈ ਵੀ ਰੇਟ ਬਾਈ ਜਮਾਂ ਜਾਇਜ਼ ਨੇ।
ਕਬਾੜ ਹੋ ਸਕਦਾ ਸਾਡੀ ਗੱਡੀ ਵਰਗਾ ਗੱਡੀ ਹੋਵੇ, ਰੇਟ ਸਾਡੇ ਵਰਗਾ ਹੋਵੇ ਬਾਈ, ਜਿਹੜੀ ਜ਼ਬਾਨ ਕਹਿਤੀ ਉਹ ਆ।
ਹਾਂ,
ਕਬਾੜ ਤਾਂ ਦੇਖੋ ਕੁਝ ਵੀ ਹੋ ਸਕਦਾ।
ਕਬਾੜ ਤਾਂ ਬਾਈ 50,000 ਦੀ ਮਿਲ ਜਾਂਦੀ ਹੈ,
ਉਹਦਾ ਕਿਵੇਂ ਵੀ ਹੋ ਸਕਦਾ ਨਾ।
ਹਾਂ, ਪਰ ਜਿਹੜੀ ਸਾਡੀਆਂ ਗੱਡੀਆਂ ਨੇ ਬਾਈ ਸਿਉਣਾ ਨੇ, ਸਾਡੀ ਫੁੱਲ ਗਰੰਟੀ ਆ।
30 ਦੀ ਮਿਲ ਜਾਂਦੀ ਹੈ, ਚੀਜ਼ ਹੋਵੇ ਵੀਰੇ ਗੱਡੀ।
ਲੈ ਆ ਕਿੰਨੇ ਦੀ ਮਿਲ ਜੂ i10 i20 ਹੱਚ ਨਾ?
i20 ਆ ਵੀਰੇ CRDI।
ਕੀ ਰੇਟ ਦੀ ਪੈ ਜੂ ਇਹ?
ਇਹ ਗੱਡੀ ਪੈ ਜੂ ਵੀਰੇ ਆਪਾਂ ਨੂੰ, ਇਹ ਚ ਆਪਣਾ ਗੈਸ ਮਤਲਬ
ਗੈਸ ਕਿੱਟ ਵਾਲੀ ਆ।
ਗੈਸ ਕਿੱਟ ਓਰੀਜਨਲ ਨਾਲ ਦੀ ਫਿਟਡ ਹੈ, ਕਾਪੀ ਤੇ ਵੀ ਚੜੀ ਹੋਈ ਹੈ।
ਹਾਂ ਹਾਂ,
ਤੇ ਇਹ ਗੱਡੀ ਦੇ ਦਾਂਗੇ ਵੀਰੇ 1,75,000 ਦੀ ਵੀ ਇਹ ਦੇ ਦਾਂਗੇ।
1,75,000 ਦੀ ਇਹ ਦੇ ਦਾਂਗੇ।
ਹਾਂਜੀ, 1,75,000 ਦੀ।
ਤੇ ਬਾਕੀ ਬਾਈ ਜਿਵੇਂ ਕੋਈ ਲੱਗੀ ਲੁੱਗੀ ਗੱਡੀ ਦਾ ਕੋਈ
ਨਾ ਨਾ ਲੱਗੀ ਵੀਰੇ ਐਕਸੀਡੈਂਟ ਦੀ ਗਾਰੰਟੀ ਹੋਊ ਗੱਡੀ ਦੀ, ਪੇਂਟ ਵਗੈਰਾ ਤਾਂ ਨਾਰਮਲ ਜਿਵੇਂ ਹੁੰਦਾ ਹੀ ਆ ਨਾ।
ਮਾੜਾ ਮੋਟਾ ਹੁੰਦੀ ਆ ਨਾ।
ਹਾਂਜੀ ਹਾਂਜੀ,
ਜਗ੍ਹਾ ਹੁੰਦੀਆਂ ਨੇ।
ਹਾਂ,
ਐਕਸੀਡੈਂਟ ਦੀ ਤੇ ਬਾਕੀ ਕਾਗਜ਼ ਪੱਤਰਾਂ ਦੀ ਵੀਰੇ ਫੁੱਲ ਗਾਰੰਟੀ ਹੋਊਗੀ।
ਠੀਕ ਹੈ। ਤੇ ਜਿਵੇਂ ਆਹ ਸਵਿਫਟ ਖੜੀ ਆ, ਆਲਟੋ ਖੜੀਆਂ ਨੇ ਨਾ, ਇਹ ਕਿੰਨੇ ਕਿੰਨੇ ਰੇਟ ਦੀਆਂ ਨੇ?
ਆਹ ਵੀਰੇ ਬਰਨਾਲਾ ਨੰਬਰ ਦੀ NOC ਆ ਗਈ, ਆਹ ਤਾਂ ਹੋ ਸੇਲ ਹੋ ਗਈ ਗੱਡੀ।
ਆਹ ਸੇਲ ਹੋ ਗਈ ਨਾ ਅੱਜ।
ਹਾਂਜੀ ਹਾਂਜੀ, ਸੇਲ ਹੋ ਗਈ ਗੱਡੀ। ਤੇ ਆਹ 9 ਮਾਡਲ ਆ ਬਾਈ।
ਸਵਿਫਟ।
ਹਾਂਜੀ ਹਾਂਜੀ, ਇਹ 9 ਮਾਡਲ ਵੀਰੇ 9 ਕਰਾ ਕੇ ਬਰਨਾਲੇ ਦੇ, ਇਹ ਗੱਡੀ ਆਪਾਂ ਨੂੰ 1,55,000 ਰੁਪਏ ਦੇ ਦਾਂ। ਹਾਂਜੀ ਹਾਂਜੀ ਹਾਂਜੀ।
1,55,000 9 ਕਰਾਉਣ ਤੋਂ ਬਾਅਦ। ਠੀਕ ਹੈ। ਤੇ ਆਲਟੋ ਬਈ ਆਹ ਸਿਲਵਰ ਕਲਰ।
ਆਲਟੋ ਆ ਗਈ ਵੀਰੇ 2011 ਮਾਡਲ, ਤੇ ਕਾਗਜ਼ ਪੱਤਰ ਇਹਦੇ ਵੀ ਸਾਰੇ ਹੈਗੇ ਨੇ। ਤੇ ਇਹ ਗੱਡੀ ਦੇ ਦਾਂਗੇ ਵੀਰੇ 1,35,000 ਰੁਪਏ ਦੀ।
1,35,000 ਦੀ।
ਹਾਂਜੀ ਹਾਂਜੀ।
ਠੀਕ ਆ, ਜਮਾ ਵੀ ਮੋਟਰਸਾਈਕਲਾਂ ਦੇ ਰੇਟ ਹੀ ਨੇ ਹਨਾ?
ਬਾਈ ਜਮੀ ਨੂੰ ਪਹਿਲੀ ਕਹਿੰਦਾ ਸੀ ਬਾਈ ਮੈਂ ਵੀ ਯਾਰ ਜਿਹੜਾ ਵੀ ਬੰਦਾ ਆਊਗਾ ਗੱਡੀ ਲੈ ਕੇ ਜਾਊਗਾ।
ਲੈ ਆਹ ਬੈਟਰੀ ਵਾਲੀ ਸਕੂਟਰੀ ਵੀ ਨਹੀਂ ਆਉਣੀ ਮੈਨੂੰ ਲੱਗਦਾ ਇੰਨੇ ਮੁੱਲ 'ਚ।
ਆ ਗਈ ਮਰੂਤੀ ਵੀਰੇ, ਸਾਰੀ ਓਰੀਜਨਲ ਆ, 2003 ਮਾਡਲ, ਕੁਛ ਨਹੀਂ ਕਰਾਇਆ, ਜਿਵੇਂ ਲਿਆਂਦੀ ਸੀ ਉਵੇਂ ਹੀ ਹੈ।
ਠੀਕ ਹੈ। ਇਹ ਕੀ ਰੇਟ 'ਚ ਪੈ ਜੂ ਇਹ?
ਪੰਜਾਬ ਨੰਬਰ ਆ ਵੀਰੇ, ਪਹਿਲੇ ਨਾਮ ਆ ਗੱਡੀ। ਠੀਕ ਆ ਬਾਈ, ਇਹ ਗੱਡੀ ਦੇ ਦਾਂਗੇ ਆਪਾਂ ਲਾਸਟ 55,000 ਰੁਪਏ ਦੀ।
55,000 ਦੀ?
ਹਾਂਜੀ, 55।
ਜਮਾ ਲਾਸਟ?
ਲਾਸਟ ਹੈ ਵੀਰੇ, ਲਾਸਟ।
ਇਹਦੇ ਵਿੱਚੋਂ ਕੋਈ ਮਾੜੀ ਮੋਟੀ?
ਮਾੜਾ ਮੋਟਾ ਬਾਈ ਆ ਬੰਦੇ ਨੂੰ ਖੁਸ਼ ਕਰਾਂਗੇ, ਕੋਈ ਚੱਕਰ ਨਹੀਂ, ਆਉਣ ਦੇ ਜਿਹੜਾ ਹੁੰਦਾ।
ਹਾਂ। ਲਓ ਵੀ ਖੁਸ਼ ਕਰਕੇ ਤੋਰਨਗੇ। ਬਾਕੀ ਗੱਲ ਯਾਰ ਇੰਨੀ ਗਾਰੰਟੀ ਮੈਂ ਦਿੰਨਾ ਵੀ ਜੇ ਤੁਸੀਂ ਆਹ ਬੰਦੇ ਲਵੇ ਆ ਗਏ, ਤੁਸੀਂ ਖਾਲੀ ਨਹੀਂ ਮੁੜਦੇ, ਤੁਹਾਨੂੰ ਕੁਛ ਨਾ ਕੁਛ ਦੇ ਕੇ ਤੋਰਨਗੇ। ਹੈਂ?
ਬਿਲਕੁਲ।
ਠੀਕ ਹੈ। ਤੇ ਆਹ ਗੱਡੀ ਬਾਈ?
ਉਦੋਂ ਬਾਅਦ ਆ ਗਈ ਵੀਰੇ ਆਸਤਾ 2009 ਮਾਡਲ। ਇਹ ਗੱਡੀ ਦੇ ਦਾਂਗੇ ਵੀਰੇ ਆਪਾਂ ਲਾਸਟ 1,15,000 ਰੁਪਏ ਦੀ।
1,15,000।
ਹਾਂਜੀ, 1,15,000 ਦੀ।
ਚੱਕੋ ਵੀ ਆਹ ਬਈ ਵੱਡੇ ਆਫਰ ਨੇ।
ਉਹ ਬਾਈ ਏਦੂ ਵੱਡਾ ਤਾਂ ਰੱਬ ਦਾ ਨਾਮ ਆ ਕਿਤੇ।
ਹਾਂ, ਤੇ ਬਾਕੀ ਬਾਈ ਇਹਨਾਂ ਦਾ ਆਪਾਂ ਲੋਕੇਸ਼ਨ ਦੁਬਾਰੇ ਪੁੱਛ ਕੇ ਦੱਸ ਦਿੰਦੇ ਆ ਤੁਹਾਨੂੰ। ਲੋਕੇਸ਼ਨ ਦੱਸੀ ਆਪਣਾ।
ਲੋਕੇਸ਼ਨ ਵੀਰੇ ਮੇਨ ਸਟੈਂਡਰਡ ਚੌਂਕ ਤੋਂ ਮਾਨਸਾ ਰੋਡ ਤੋਂ ਜਦੋਂ ਨੀਅਰ ਮਰੂਤੀ ਸੁਜ਼ੂਕੀ ਏਜੰਸੀ ਹੈ, ਉਹ ਤੋਂ ਥੋੜਾ ਹੀ ਅੱਗੇ ਹੈ ਬਈ, ਨਾਲ ਹੀ ਹੈ।
ਨਾਲ ਹੀ ਆ।
ਹਾਂਜੀ।
ਬਾਕੀ ਬਈ ਨੰਬਰ ਸਕਰੀਨ ਤੇ ਦਿੱਤਾ ਹੋਇਆ, ਬਾਈ ਨਾਲ ਸੰਪਰਕ ਕਰ ਲਿਓ। ਰੇਟ 'ਚ ਦੱਸੀ ਬਾਈ ਕੀ ਰੇਟ ਦੀ ਪੈ ਜੂਗੀ, ਕਿੰਨੇ ਮਾਡਲ ਆ?
ਇਹ ਵੀਰੇ 2016 ਮਾਡਲ ਹੈ, 16, ਪੈਟਰੋਲ। CNG ਨਾਲ ਕਾਪੀ ਤੇ ਚੜੀ ਹੋਈ ਆ, ਪਰ ਨਾਲ ਨਹੀਂ ਹੈਗੀ ਬਈ, ਨਾਲ ਵੀ ਦੇ ਦਾਂਗੇ ਜੇ ਬੰਦੇ ਨੇ ਲੈਣੀ ਹੈ।
ਅੱਛਾ।
ਹਾਂਜੀ।
ਠੀਕ ਹੈ। ਕਿੰਨੇ ਦੀ ਪੈ ਜੂ ਇਹ?
ਇਹ ਵੀਰੇ ਨਾਂ ਕਰਾ ਕੇ PB 13 number, ਇਹ 2,65,000 ਰੁਪਏ ਦੀ ਪਊਗੀ।
2,65,000।
ਹਾਂਜੀ, 16 ਮਾਡਲ।
16 ਮਾਡਲ। ਲਓ ਵੀ ਮੁੰਡਿਓ, ਲੈ ਜਿਓ ਲੁੱਟ ਕੇ ਮੇਲਾ। ਇਹ ਆਫਰ ਚੱਲਦੇ ਆ, ਕੰਮ ਬਾਈ ਨੇ ਕੀਤਾ ਨਵਾਂ ਸ਼ੁਰੂ।
ਉਦੋਂ ਬਾਅਦ ਆ ਗਈ ਵੀਰੇ ਫੋਰਡ ਫਿਗੋ। ਇਹ ਆ 11 model, first owner.
First owner ਆ ਇਹ?
ਹਾਂਜੀ, ਫਸਟ ਓਨਰ ਹੈ। 9800 ਨੰਬਰ ਆ, VIP।
ਅੱਛਾ।
ਜਿਵੇਂ ਕਾਰ ਬਾਜ਼ਾਰ ਵਾਲੇ ਕਹਿੰਦੇ ਹੁੰਦੇ ਆ VIP number ਹਨਾ।
ਹਾਂ।
ਠੀਕ ਹੈ ਜੀ। ਇਹ ਗੱਡੀ ਵੀਰੇ ਆਪਾਂ ਦੇ ਦਾਂਗੇ ਲਾਸਟ ਇੱਕ ਰੇਟ ਹੀ 1,35,000 ਰੁਪਏ ਦੀ।
1,35,000 ਦੀ?
ਹਾਂਜੀ, 1,35,000 ਦੀ।
ਲੈ ਵੀ ਦੇਣ ਲੈਣ ਵਾਲੇ ਰੇਟ ਹੀ ਦੱਸਿਆ ਬਾਈ ਤੁਹਾਨੂੰ, ਕੋਈ ਆਪਾਂ ਉਹ ਗੱਲ ਨਹੀਂ ਕੀਤੀ।
62,000 ਓਰੀਜਨਲ ਚੱਲੀ ਹੈ ਬਾਈ।
62,000 ਚੱਲੀ ਆ?
ਹਾਂਜੀ, 62,000 ਓਰੀਜਨਲ ਚੱਲੀ ਹੈ।
ਠੀਕ ਹੈ। ਤੇ ਲੈ ਲੋਕੇਸ਼ਨ ਦੱਸ ਦੇ ਕੇਰਾਂ।
ਲੋਕੇਸ਼ਨ ਵੀਰੇ ਹੰਡਿਆਇਆ ਸਟੈਂਡਰਡ ਚੌਂਕ, ਮਾਨਸਾ ਰੋਡ ਨੂੰ ਜਦੋਂ ਆਉਣੇ ਆ ਵੀਰੇ, ਮਰੂਤੀ ਸੁਜ਼ੂਕੀ ਏਜੰਸੀ ਹੈ।
ਠੀਕ ਹੈ।
ਉਹ ਤੋਂ ਵੀਰੇ ਥੋੜਾ ਅੱਗੇ ਨਾਲ ਹੀ ਹੈਗਾ ਆਪਣਾ ਸੱਜੇ ਹੱਥ ਵੜਿੰਗ ਕਾਰ ਬਾਜ਼ਾਰ ਹੰਡਿਆਇਆ।
ਹੰਡਿਆਇਆ।
ਹਾਂਜੀ।
ਲਓ ਬਈ ਨੰਬਰ ਆਪਾਂ ਸਕਰੀਨ ਤੇ ਵੀ ਦਵਾਂਗੇ ਬਾਈ ਦਾ, ਕਰ ਲਿਓ ਸੰਪਰਕ। ਬਾਕੀ ਤੁਹਾਨੂੰ ਗੱਡੀਆਂ ਸਾਰੀਆਂ ਦਿਖਾਤੀਆਂ, ਇੱਕ ਵਾਰੀ ਇੱਥੇ ਆ ਕੇ ਵੀ ਦੇਖ ਲਿਓ, ਤੁਸੀਂ ਖਾਲੀ ਨਹੀਂ ਮੁੜਦੇ।
ਗੱਡੀਆਂ ਬਾਈ ਹੋਰ ਵੀ ਆ ਗਈਆਂ ਆਪਣੇ ਕੋਲੇ, ਹੁਣ ਥੋੜੇ ਟਾਈਮ ਤੱਕ ਹੋਰ ਵੀ ਗੱਡੀਆਂ ਆ ਰਹੀਆਂ ਨੇ।
ਠੀਕ ਹੈ।
ਹਾਂਜੀ, i10 ਹੋ ਗਈ, ਜਿਵੇਂ ਬੀਟ ਹੋ ਗਈ ਤੇ ਵੈਂਟੋ ਹੋ ਗਈ, ਤਿੰਨ ਚਾਰ ਗੱਡੀਆਂ ਵੀਰੇ ਅੱਜ ਆ ਜਾਣਗੀਆਂ, ਬਾਕੀ ਸਵੇਰ ਆ ਜਾਣਗੀਆਂ। ਬਰੀਜਾ ਆ ਜੂਗੀ, ਬਹੁਤ ਗੱਡੀਆਂ।
ਠੀਕ ਆ ਬਾਈ। ਧੰਨਵਾਦ ਜੀ।